ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਦੇਖੋ ਜੀ, ਮੈਂ ਤਾਂ ਪਹੁੰਚ ਗਈ ਹੈਗੀ ਆ ਆਪਣੀ ਭਤੀਜੀ ਦੇ ਪਿੰਡ, ਤੇ ਉਹਨੇ ਨਾ ਮੈਨੂੰ ਭੇਜ ਦਿੱਤਾ ਪਾਰਲਰ। ਕਹਿੰਦੀ ਭੂਆ ਜੀ ਤੁਸੀਂ ਜਾ ਕੇ ਆਓ ਹਨਾ, ਬਲੀਚ ਕਰਾਓ, ਤੇ ਮੈਂ ਕਰਾ ਲਈ ਆ। ਤੇ ਇੱਥੋਂ ਕੁੜੀਆਂ ਜਿਹੜੀਆਂ ਇਹ ਬਹੁਤ ਵਧੀਆ ਕੰਮ ਕਰਦੀਆਂ ਹੈਗੀਆਂ ਆ। ਤੇ ਇੱਧਰ ਭੈਣ ਜੀ ਹੋਣੀ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਵੀ ਇਹਨਾਂ ਵਾਲ ਡਾਈ ਕਰਾ ਰਹੇ ਆ। ਦੇਖੋ ਕਿੰਨਾ ਵਧੀਆ ਤੇ ਕਿੰਨੇ ਪਿਆਰ ਦੇ ਨਾਲ ਇਹ ਕੰਮ ਕਰਦੀਆਂ ਆ। ਇਸੇ ਤਰ੍ਹਾਂ ਹੋਣੀਆਂ ਚਾਹੀਦੀਆਂ ਬੱਚੀਆਂ, ਜਿਹੜਾ ਆਪਣਾ ਕੰਮ ਖੁਦ ਕਰਨ, ਆਪਣੇ ਪੈਰਾਂ 'ਤੇ ਖੜੀਆਂ ਹੋਣ। ਬਹੁਤ ਵਧੀਆ ਲੱਗਦੇ ਆ ਜਿਹੜੇ ਬੱਚੇ ਮਿਹਨਤੀ ਹੁੰਦੇ ਆ ਨਾ, ਬਹੁਤ ਵਧੀਆ ਲੱਗਦੇ ਆ। ਦੇਖੋ ਇਹਨਾਂ ਨੇ ਪਾਰਲਰ ਦਾ ਸਾਰਾ ਆਪਣਾ ਜੋ ਵੀ ਹੈਗਾ ਆ, ਕਿੰਨਾ ਵਧੀਆ ਇਹਨਾਂ ਨੇ ਸਾਰਾ ਕੁਝ ਕੀਤਾ ਆ। ਸ਼ਾਇਦ ਇਹ ਜਿਹੜੀਆਂ ਤੁਸੀਂ ਲਾਈਆਂ ਹੈਗੀਆਂ ਬੇਟਾ, ਤੁਸੀਂ ਇਹਨਾਂ ਨੂੰ ਤਿਆਰ ਕੀਤਾ ਆ?
ਹਾਂਜੀ।
ਓਕੇ, ਦੇਖ ਲਓ ਕਿੰਨਾ ਵਧੀਆ ਇਹਨਾਂ ਨੇ ਸਾਰੇ ਲੁੱਕ ਦਿੱਤੇ ਹੈਗੇ ਆ। ਇਹ ਦੋ ਬੇਟੀਆਂ ਜਿਹੜੀਆਂ ਕੰਮ ਕਰਦੀਆਂ, ਕੰਮ ਕਰਦੇ ਬੱਚੇ ਮੈਨੂੰ ਸੱਚੀ ਬਹੁਤ ਪਿਆਰੇ ਲੱਗਦੇ ਆ, ਮਿਹਨਤੀ ਬੱਚੇ ਬਹੁਤ ਵਧੀਆ ਲੱਗਦੇ ਆ ਨਾ। ਸਾਰੇ ਬੱਚਿਆਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੀਦਾ, ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤਾਂ ਆਪਣੇ ਪੈਰਾਂ 'ਤੇ ਖੜ੍ਹੇ ਕਰੋ, ਤਾਂ ਜੋ ਹਰ ਇੱਕ ਆਉਣ ਵਾਲੇ ਹਾਲਾਤਾਂ ਦਾ ਜਿਹੜਾ ਸਾਹਮਣਾ ਕਰ ਸਕਣ, ਕਿਉਂਕਿ ਕੋਈ ਵੀ ਪਤਾ ਨਹੀਂ ਹੁੰਦਾ ਸਾਨੂੰ ਜ਼ਿੰਦਗੀ ਦੇ ਵਿੱਚ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਆ ਜਾਣੇ ਆ। ਅਤੇ ਸਾਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਜ਼ਰੂਰ ਸਿਖਾਉਣਾ ਚਾਹੀਦਾ ਆ। ਅਤੇ ਇਹ ਬੱਚੇ ਦੇਖੋ ਕਿੰਨਾ ਵਧੀਆ ਕੰਮ ਕਰਦੇ, ਇਹਨਾਂ ਨੇ ਸਮਾਨ ਵੀ ਬਹੁਤ ਵਧੀਆ ਰੱਖਿਆ ਹੋਇਆ ਆ। ਅੱਜ ਮੈਂ ਤੁਹਾਨੂੰ ਇਹਨਾਂ ਦਾ ਐਡਰੈਸ ਲੈ ਕੇ ਦਊਂਗੀ, ਕਿਉਂਕਿ ਮੈਨੂੰ ਪੂਰਾ ਪ੍ਰੋਪਰ ਨਹੀਂ ਪਤਾ ਹੈਗਾ, ਮੈਂ ਕਿਤੇ ਆਈ ਨਹੀਂ। ਇਹਨਾਂ ਦੇ ਕੋਲ ਸਾਰਾ ਸਮਾਨ ਵੀ ਮਿਲ ਜਾਂਦਾ ਆ ਜੇ ਤੁਸੀਂ ਆਓਗੇ ਤਾਂ। ਇਹ ਦੇਖ ਲਓ, ਸਾਰੇ ਨੇਲ ਪੇਂਟ ਹੈਗੀਆਂ, ਲਿਪਸਟਿਕ ਹੈਗੀਆਂ, ਸਾਰਾ ਸਮਾਨ ਇਹਨਾਂ ਦੇ ਕੋਲੋਂ ਜਿਹੜਾ ਆ ਮਿਲ ਜਾਂਦਾ ਆ। ਬਹੁਤ ਵਧੀਆ ਨੇਲ ਪੇਂਟ ਦਾ ਵੀ ਕੰਮ ਕਰਦੇ ਆ, ਜੇ ਤੁਸੀਂ ਕਰਾਉਣਾ ਹੋਵੇ ਤਾਂ। ਇਹ ਦੇਖ ਲਓ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜੇ ਵਾਲ ਆ ਡਾਈ ਕਰਦੇ ਆ। ਹਾਂ ਬੇਟਾ, ਤੁਸੀਂ ਆਪਣੇ ਪੂਰਾ ਐਡਰੈਸ, ਪ੍ਰੋਪਰ ਐਡਰੈਸ ਦੱਸੋ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ, ਕਿੱਥੇ ਤੁਹਾਡਾ ਪਾਰਲਰ ਆ, ਕਿ ਜੇ ਕਿਸੇ ਨੇ ਮਿਲਣਾ ਹੋਵੇ ਤਾਂ ਕਿੱਥੇ ਆ ਕੇ ਮਿਲ ਸਕਦੇ ਤੁਹਾਨੂੰ?
मेरे गांव का नाम है कोड़वा कला और मेरा पार्लर है कोड़वा खुर्द में, यूनियन बैंक के पास है। और मेरे को तीन साल हो गए हैं इस मतलब मेरे खुद के पार्लर में।
ਹਾਂ,
ठीक है, और मैं दो हज़ार बीस से काम कर रही हूँ।
ਬਹੁਤ ਵਧੀਆ ਕੋਰਸ ਕੀਤਾ ਹੋਇਆ ਨਾ ਤੁਸੀਂ?
हाँ जी।
ਓਕੇ, ਠੀਕ ਹੈ ਜੀ। ਤੁਸੀਂ ਮਿਲ ਸਕਦੇ ਆ ਜੀ ਇਹਨਾਂ ਨੂੰ, ਤੁਸੀਂ ਕੁਛ ਵੀ ਕਰਾਉਣਾ ਹੋਵੇ ਤੁਸੀਂ ਇਹਨਾਂ ਦੇ ਕੋਲ ਪਹੁੰਚੋ, ਇਹਨਾਂ ਦੇ ਕੋਲੋਂ ਤੁਸੀਂ ਆਪਣਾ ਕੰਮ ਕਰਾਓ। ਕੋਈ ਵੀ ਤੁਹਾਡੇ ਮੈਰਿਜ ਹੁੰਦੀ ਆ ਜਾਂ ਬੇਟੀਆਂ ਨੂੰ ਤਿਆਰ ਕਰਾਉਣਾ ਹੁੰਦਾ ਆ, ਇਹ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਤਿਆਰ ਕਰਦੇ ਆ। ਅਤੇ ਤੁਸੀਂ ਜੀ ਸਾਡੇ ਸਾਡੀਆਂ ਬੇਟੀਆਂ ਜਿਹੜੀਆਂ, ਕਿਉਂਕਿ ਫੰਕਸ਼ਨ ਆ, ਉਹ ਵੀ ਇੱਥੇ ਤਿਆਰ ਹੋਣ ਆਉਣਗੀਆਂ ਅਤੇ ਬਹੁਤ ਇਹਨਾਂ ਦੇ ਕੋਲ ਕੰਮ ਆ, ਇਸ ਵੇਲੇ ਬਿਜ਼ੀ ਆ ਇਹ। ਅਤੇ ਆਪਾਂ ਜੀ ਫਿਰ ਮਿਲਾਂਗੇ ਹੋਰ video ਦੇ ਵਿੱਚ। ਅਤੇ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਇਸ ਪਿੰਡ ਦੇ ਲਾਗੇ ਛਾਗੇ ਤੁਸੀਂ ਹੈਗੇ ਹੋ ਅਤੇ ਇਹਨਾਂ ਦੇ ਕੋਲ ਆ ਕੇ ਤੁਸੀਂ ਆਪਣਾ ਪਾਰਲਰ ਦਾ ਜੋ ਵੀ ਕਰਾਉਣਾ ਆ ਕਰਾ ਸਕਦੇ ਆ ਜੀ। ਤੇ ਚਲੋ ਜੀ, ਆਪਾਂ ਫਿਰ ਮਿਲਾਂਗੇ ਹੋਰ video ਦੇ ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।